ਤਾਂ ਕੁਝ ਦਿਨ ਪਹਿਲਾਂ ਸਮਰਾਲਾ ਪੁਲਿਸ ਨੇ ਪਿੰਡ ਮਾਨਕੀ ਦੇ ਵਿੱਚ ਕਬੱਡੀ ਖਿਡਾਰੀ ਦੇ ਕਤਲ ਦੇ ਸਬੰਧ ਵਿੱਚ ਤਰਨਤਾਰਨ ਵਿਖੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਨੇੜਲੇ ਪਿੰਡ ਕੁੱਬੇ ਵਿੱਚ ਬੰਦ ਟੋਲ ਪਲਾਜ਼ਾ ਦੇ ਨੇੜੇ ਸਥਿਤ ਇੱਕ ਦਫ਼ਤਰ ਦੇ ਵਿੱਚ ਲੈ ਕੇ ਗਏ, ਤਾਂ ਜੋ ਕਤਲ ਦੇ ਵਿੱਚ ਵਰਤੇ ਗਏ ਹਥਿਆਰ ਬਰਾਮਦ ਕੀਤੇ ਜਾ ਸਕਣ। ਸੋ ਦੱਸ ਦਈਏ ਕਿ ਦੋ ਮੁਲਜ਼ਮ ਗੁਰਤੇਜ ਸਿੰਘ ਤੇਜੀ ਤੇ ਹਰਕਰਨ ਸਿੰਘ ਕਰਨ ਨੇ ਚਲਾਕੀ ਦੇ ਨਾਲ ਪੁਲਿਸ ਉੱਤੇ ਪਿਸਟਲਾਂ ਦੇ ਨਾਲ ਹਮਲਾ ਕਰ ਦਿੱਤਾ ਹੈ, ਜਿਸ ਕਾਰਨ ਪੁਲਿਸ ਅਤੇ ਮੁਲਜ਼ਮਾਂ ਵਿਚਕਾਰ ਝੜਪ ਹੋਈ ਹੈ ਤੇ ਹਰਕਰਨ ਸਿੰਘ ਦੇ ਗੋਡੇ ਦੇ ਵਿੱਚ ਵੀ ਗੋਲੀ ਲੱਗੀ ਹੈ। ਤਾਂ ਇੱਕ ਹੋਰ ਮੁਲਜ਼ਮ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦਾ ਗਿੱਟਾ ਟੁੱਟ ਗਿਆ। ਸੋ ਸੀਆਈਏ ਸਟਾਫ ਮੈਂਬਰ ਜਸਪਿੰਦਰ ਸਿੰਘ ਦੇ ਪੱਟ ਦੇ ਵਿੱਚ ਵੀ ਗੋਲੀ ਲੱਗੀ ਹੈ। ਸੋ ਜ਼ਖਮੀ ਸੀਆਈਏ ਸਟਾਫ ਮੈਂਬਰ ਜਸਪਿੰਦਰ ਸਿੰਘ ਦਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਉੱਥੇ ਦੋ ਹੋਰ ਦੋਸ਼ੀ ਸਮਰਾਲਾ ਸਿਵਲ ਹਸਪਤਾਲ ਚ ਇਲਾਜ ਨੇ। ਇਸ ਬਾਬਤ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਦੱਸਿਆ ਕਿ ਕਤਲ ਨਿੱਜੀ ਰੰਜਿਸ਼ ਸੀ, ਕਿਉਂਕਿ ਮਾਨਕੀ ਦੇ ਰਹਿਣ ਵਾਲੇ ਧਰਮਵੀਰ ਸਿੰਘ ਧਰਮ ਨੇ ਕਤਲ ਤੋਂ ਪਹਿਲਾਂ ਦੋਸ਼ੀ ਹਰਕਰਨ ਸਿੰਘ ਕਰਨ, ਜੋ ਕਿ ਮਾਧੋਪੁਰ ਦਾ ਰਹਿਣ ਵਾਲਾ, ਉਸ ਦੇ ਪਿਤਾ ਨੂੰ ਕੁੱਟਿਆ ਸੀ। ਇਸੀ ਰੰਜਿਸ਼ ਕਾਰਨ 3 ਤਾਰੀਖ ਨੂੰ ਮਾਨਕੀ ਪਿੰਡ ਦੇ ਵਿੱਚ ਹਮਲਾ ਹੋਇਆ, ਜਿਸ ਦੇ ਨਤੀਜੇ ਵਜੋਂ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ।
3 ਨਵੰਬਰ ਨੂੰ ਰਾਤ ਇੱਕ ਮਾਨਕੀ ਪਿੰਡ ਵਿਖੇ ਫਾਇਰਿੰਗ ਹੋਈ ਸੀਗੀ, ਜਿੱਥੇ ਇੱਕ ਧਰਮਵੀਰ ਏਲੀਅਸ ਧਰਮਾ ਤੇ ਉਹਦਾ ਇੱਕ ਸਾਥੀ ਗੁਰਵਿੰਦਰ ਤੇ ਉਹਨਾਂ ਦੇ ਨਾਲ ਇੱਕ ਹੋਰ ਸਾਥੀ ਲਵਪ੍ਰੀਤ ਆ, ਤਿੰਨ ਮੁੰਡੇ ਖੜੇ ਸੀਗੇ। ਇਹਨਾਂ ਦੇ ਉੱਪਰ ਦੋ ਬਾਈਕ ਦੇ ਉੱਪਰ ਚਾਰ ਬਾਈਕ ਸਵਾਰ ਆਏ, ਜਿਨ੍ਹਾਂ ਨੇ ਫਾਇਰਿੰਗ ਕੀਤੀ। ਇਸ ਫਾਇਰਿੰਗ ਦੇ ਵਿੱਚ ਧਰਮਾ ਜੋ ਪਰਸਨ ਹੈ, ਉਹਨੂੰ ਬ੍ਰਸ਼ ਆਫ ਕਰਕੇ ਬੁਲੇਟ ਨਿਕਲ ਗਈ ਥੀ, ਬਟ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਗੋਲੀ ਉਹਦੀ ਬੱਖੀ 'ਚ ਲੱਗੀ, ਜਿਹਦੇ ਕਰਕੇ ਉਹਦੀ ਫਿਰ ਹਸਪੀਟਲ ਜਾ ਕੇ ਡੈਥ ਹੋ ਗਈ ਸੀਗੀ। ਤੇ ਪੁਲਿਸ ਨੇ ਇਮੀਡੀਏਟਲੀ ਮਰਡਰ ਦੀ ਐਫਆਈਆਰ ਦਰਜ ਕੀਤੀ ਤੇ ਅੱਗੇ ਤਫਤੀਸ਼ ਕੀਤੀ ਤੇ ਇਹਨਾਂ ਦੇ 12-13 ਸਾਥੀਆਂ ਨੂੰ, ਜੋ ਫਰੈਂਡਸ ਐਂਡ ਐਸੋਸੀਏਟ ਸੀਗੇ, ਉਹਨਾਂ ਨੂੰ ਪੁਲਿਸ ਨੇ ਫੜ ਲਿਆ ਸੀਗਾ। ਤੇ ਕੱਲ ਅਰਲੀ ਮਾਰਨਿੰਗ ਚਾਰ ਜੋ ਮੇਨ ਅਕਿਊਜ਼ਡ ਸੀਗੇ ਫਾਇਰਿੰਗ ਦੇ, ਜੋ ਸ਼ੂਟਰ ਸੀਗੇ, ਉਹਨਾਂ ਨੂੰ ਤਰਨ ਤਾਰਨ ਤੋਂ ਖੰਨਾ ਪੁਲਿਸ ਨੇ ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਸੀਆਈਏ ਦੀ ਟੀਮਸ ਪੂਰੀ, ਜਿਨ੍ਹਾਂ ਦੇ ਨਾਲ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਵੀ ਸੀਗੇ, ਇਹਨਾਂ ਨੇ ਜਾ ਕੇ ਚਾਰੋਂ ਕੇ ਚਾਰੋਂ ਅਕਿਊਜ਼ਡ, ਜਿਨ੍ਹਾਂ ਦੇ ਵਿੱਚੋਂ ਮੇਨ ਜੋ ਹੈ ਉਹ ਹਰਕਰਨ ਏਲੀਅਸ ਕਰਨ ਮਾਧਪੁਰ ਤੇ ਗੁਰਤੇਜ ਤੇਜੀ ਏਲੀਅਸ ਤੇਜੀ ਚੱਕ, ਆ ਦੋਨੋਂ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਇਹਨਾਂ ਦੇ ਨਾਲ ਇਹਨਾਂ ਦੇ ਹੋਰ ਸਾਥੀ ਰਾਜਵੀਰ, ਰੈਜ਼ੀਡੈਂਟ ਆਫ ਮਾਧਪੁਰ ਹੈਗਾ ਤੇ ਇੱਕ ਜੱਸਾ ਹੈਗਾ, ਉਹ ਚੱਕ ਸਰਾਏ ਦਾ ਹੈਗਾ। ਇਹ ਚਾਰੋਂ ਕੇ ਚਾਰੋਂ ਨੂੰ ਫੜ ਲਿਆ ਸੀਗਾ ਤੇ ਇਹਨਾਂ ਦੀ ਜਦੋਂ ਤਫਤੀਸ਼ ਕੀਤੀ, ਜਦੋਂ ਇੰਟਰੋਗੇਸ਼ਨ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਜੋ ਧਰਮਵੀਰ ਤੇ ਉਹਦੇ ਸਾਥੀਆਂ ਨੇ ਕਰਨ ਮਾਧਪੁਰ ਜੋ ਛੋਟਾ ਗੈਂਗਸਟਰ ਹੈਗਾ, ਉਹਦੇ ਫਾਦਰ ਦੇ ਨਾਲ ਇਹਨਾਂ ਨੇ ਲੜਾਈ ਝਗੜਾ ਕਰਕੇ ਉਹਨੂੰ ਕੁੱਟਿਆ ਸੀਗਾ ਤੇ ਆ ਇਹਨਾਂ ਦੀ ਵਜ੍ਹਾ ਰੰਜਿਸ਼ ਸੀਗੀ ਇਸ ਫਾਇਰਿੰਗ ਦੇ ਲਈ ਤੇ ਇਹਨਾਂ ਨੇ ਉਸ ਦਾ ਬਦਲਾ ਲੈਣ ਦੇ ਲਈ ਆ ਫਾਇਰਿੰਗ ਕੀਤੀ ਸੀਗੀ। ਤੇ ਇਹਨਾਂ ਨੇ ਅੱਗੇ ਫਿਰ ਦੱਸਿਆ ਸਾਨੂੰ ਕਿ ਜੋ ਦੌਰਾਨੇ ਇਹਨਾਂ ਨੇ ਜੋ ਵਾਰਦਾਤ ਵੇਲੇ ਜੋ ਅਸਲਾ ਵਰਤਾ, ਉਹਨੂੰ ਇੱਥੇ ਆ ਜੋ ਬਿਲਡਿੰਗ ਹੈਗੀ, ਇੱਕ ਡੀਫੰਕਟ ਟੋਲ ਪਲਾਜ਼ਾ ਹੈਗਾ ਕੁੱਬਾ ਪਿੰਡ ਦੇ ਨੇੜੇ, ਇੱਥੇ ਇਹਨਾਂ ਨੇ ਇਸ ਬਿਲਡਿੰਗ ਦੇ ਵਿੱਚ, ਕਿਉਂਕਿ ਆ ਵੀਰਾਨ ਬਿਲਡਿੰਗ ਹੈਗੀ, ਇੱਥੇ ਲੁਕੋ ਕੇ ਚਲੇ ਗਏ ਸੀਗੇ। ਤੇ ਇਹਨਾਂ ਨੇ ਵੈਪਨ ਬਾਰੇ ਦੱਸਿਆ ਤੇ ਇਹਨਾਂ ਨੇ ਐਗਜ਼ੈਕਟ ਲੋਕੇਸ਼ਨ, ਕਿਉਂਕਿ ਪੁਲਿਸ ਨੂੰ ਕਨਫਰਮ ਕਰਨੀ ਸੀਗੀ, ਪੁਲਿਸ ਇਹਨਾਂ ਨੂੰ ਨਾਲ ਲੈ ਕੇ ਆਈ ਸੀਗੀ। ਜਦੋਂ ਪੁਲਿਸ ਇੱਥੇ ਪਹੁੰਚੀ ਤੇ ਜਿੱਥੇ ਇਹਨਾਂ ਨੇ ਵੈਪਨ ਲੁਕੋਇਆ ਸੀਗਾ ਤੇ ਜਿਵੇਂ ਹੀ ਵੈਪਨ ਦੇ ਕੋਲ ਪਹੁੰਚੇ ਤੇ ਹਰਕਰਨ ਉਰਫ ਕਰਨ ਨੇ ਵੈਪਨ ਕੱਢਿਆ ਆਪਣਾ, ਜੋ 32 ਬੋਰ ਪਿਸਟਲ ਹੈਗੀ, ਤੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ। ਤੇ ਕਿਉਂਕਿ ਉਹ ਛੋਟੀ ਜਗ੍ਹਾ ਸੀਗੀ, ਇਮੀਡੀਏਟਲੀ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਤੇ ਉਹਨੂੰ, ਤਾਂ ਕਿ ਉਹ ਪੁਲਿਸ ਕਸਟਡੀ ਤੋਂ ਭੱਜ ਨਾ ਜਾਏ, ਤੇ ਉਹਦੇ ਉੱਪਰ ਫਾਇਰਿੰਗ ਕਰਕੇ ਉਹਨੂੰ ਕਾਬੂ 'ਚ ਕੀਤਾ। ਤੇ ਇਸ ਪੂਰੇ ਪ੍ਰਕਰਨ ਦੇ ਵਿੱਚ ਪੁਲਿਸ ਦੇ ਜੋ ਸੀਆਈਏ ਇੰਚਾਰਜ ਹੈ, ਉਹਨਾਂ ਨੂੰ ਵੀ ਉਹਨਾਂ ਦੀ ਪੱਟ ਦੇ ਵਿੱਚ ਗੋਲੀ ਵੱਜੀ ਤੇ ਜੋ ਅਕਿਊਜ਼ਡ ਹੈਗਾ, ਇਹਨੂੰ ਕਾਬੂ ਕਰਨ ਦੇ ਲਈ ਇਹਦੇ ਜੋ ਘੁਟਨਾ ਹੈਗਾ, ਉਹਦੇ ਉੱਪਰ ਵੀ ਗੋਲੀ ਵੱਜੀ ਤੇ ਇਹਨੂੰ ਕਾਬੂ ਕਰ ਲਿਆ ਗਿਆ। ਜੋ ਇਹਦਾ ਦੂਜਾ ਸਾਥੀ ਗੁਰਤੇਜ ਤੇਜੀ ਸੀਗਾ, ਕਿਉਂਕਿ ਆ ਜੋ ਵੈਪਨ ਨੂੰ ਲੁਕਾਉਣ ਦੀ ਜਗ੍ਹਾ ਫਰਸਟ ਫਲੋਰ ਤੇ ਸੀਗੀ ਤੇ ਉੱਥੇ ਵੱਡੀ ਵੱਡੀ ਖਿੜਕੀਆਂ ਹੈ, ਖੁੱਲੀ ਜਗ੍ਹਾ ਹੈ, ਉੱਥੋਂ ਉਹਨੇ ਛਾਲ ਮਾਰਤੀ ਭੱਜਣ ਦੇ ਲਈ। ਤੋਂ ਜਦੋਂ ਉਹਨੇ ਇੰਨੀ ਉੱਪਰ ਤੋਂ ਛਾਲ ਮਾਰੀ ਤੇ ਉਹਦਾ ਵੀ ਇੱਕ ਗੋਡੇ 'ਚ I think ਥੋੜੀ ਇੰਜਰੀ ਹੈਗੀ ਤੇ ਦੋਨੋਂ ਹੀ ਪੈਰਾਂ ਦੀ ਜੋ ਐਂਕਲਸ ਹੈ, ਉੱਥੇ ਵੀ ਇੰਜਰੀ ਦੱਸਦਾ ਹੈਗਾ। ਤੇ ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਸੀਗਾ ਵਾਪਸ ਤੇ ਇਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪੀਟਲ ਸਮਰਾਲਾ ਲੈ ਕੇ ਜਾਇਆ ਗਿਆ। ਤੇ ਇਹਦੇ ਨਾਲ ਨਾਲ ਸਾਡੇ ਸੀਆਈਏ ਇੰਚਾਰਜ, ਜਿਨ੍ਹਾਂ ਨੇ ਬਹੁਤ ਹੀ ਬਹਾਦੁਰੀ ਦੇ ਨਾਲ ਇਨ ਦੋਨਾਂ ਨੂੰ ਕਾਬੂ ਵੀ ਕੀਤਾ ਤੇ ਉਹਨਾਂ ਨੂੰ ਵੀ ਜੋ ਬੁਲੇਟ ਇੰਜਰੀ ਹੋਈ ਹੈ, ਉਹਨਾਂ ਦਾ ਵੀ ਇਲਾਜ ਸਿਵਲ ਹਸਪੀਟਲ ਸਮਰਾਲਾ ਵਿਖੇ ਕੀਤਾ ਜਾ ਰਿਹਾ ਹੈਗਾ। ਤੇ ਅੱਗੇ ਵੀ ਜੋ ਵੈਪਨਸ ਹੈ, ਇਹਨਾਂ ਦੀ ਐਫਐਸਐਲ ਕਰਾਈ ਜਾਏਗੀ ਤੇ ਇਹਨਾਂ ਨੂੰ ਮੈਚ ਕੀਤਾ ਜਾਏਗਾ ਉਸ ਦਿਨ ਦੀ ਫਾਇਰਿੰਗ ਵਾਲੇ ਇਨਸੀਡੈਂਟ ਦੇ ਨਾਲ। ਤੇ ਹੋਰ ਵੀ ਅਗਰ ਇਹਨਾਂ ਦੀ ਪੁੱਛਗਿੱਛ ਦੌਰਾਨ ਕੁਝ ਹੋਰ ਵੀ ਅਗਰ ਅੱਗੇ ਇਨਸੀਡੈਂਟਸ ਬਾਰੇ ਅਗਰ ਪਤਾ ਲੱਗਦਾ ਹੈਗਾ ਤੇ ਹੋਰ ਵੀ ਅਗਰ ਖੁਲਾਸੇ ਅਗਰ ਹੁੰਦੇ, ਤਾਂ ਉਹ ਵੀ ਮੀਡੀਆ ਦੇ ਨਾਲ ਅਸੀਂ ਟਾਈਮ ਟੂ ਟਾਈਮ ਸਾਂਝਾ ਕਰ ਦੇਂਗੇ।
ਮੈਮ, ਇੱਕ ਬਿਸ਼ਨੋਈ ਗੈਂਗ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਕੀ ਉਹ ਪੋਸਟ ਨਾਲ ਹੈ?
ਜਿਵੇਂ ਮੈਂ ਮੀਡੀਆ ਦੇ ਸਾਥੀਆਂ ਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਆ ਜਿਹੜੇ ਮਾੜੇ ਬੰਦੇ ਹੁੰਦੇ ਆ, ਕੋਈ ਵੀ ਇਨਸੀਡੈਂਟ ਨੂੰ ਵਰਤੋਂ ਕਰਕੇ ਆਮ ਲੋਕਾਂ ਨੂੰ ਫਿਰ ਔਰ ਡਰਾਉਣਾ ਚਾਹੁੰਦੇ, ਤਾਂ ਉੱਦਾਂ ਦੀ ਹੀ ਇੱਕ ਪੋਸਟ ਸੀਗੀ, ਕਿਉਂਕਿ ਇਹਨਾਂ ਦੀ ਜੋ ਆਪਣੀ ਰੰਜਿਸ਼ ਸੀਗੀ, ਉਹ ਆਪਣਾ ਇੱਕ ਜੋ ਰੀਸੈਂਟਲੀ ਇਹਨਾਂ ਦੇ ਜੋ ਇਹ ਕਰਨ ਮਾਤਪੁਰ ਹੈਗਾ, ਇਹਦੇ ਫਾਦਰ ਦੇ ਨਾਲ ਜੋ ਧਰਮਾ ਔਰ ਉਹਦੇ ਸਾਥੀਆਂ ਦਾ ਜੋ ਲੜਾਈ ਝਗੜਾ ਹੋਇਆ ਸੀਗਾ, ਉਹਦੇ ਕਰਕੇ ਹੀ ਇਹਨਾਂ ਨੇ ਆ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ। ਤੇ ਉੱਦਾਂ ਦੀ ਕੋਈ ਗੱਲ ਨਹੀਂ ਹੈ, ਬਟ ਹਾਂ, ਉਹਨਾਂ ਨੇ ਸ਼ਾਇਦ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਔਰ ਅੱਗੇ ਡਰਾਉਣ ਦੇ ਲਈ ਇੱਕ ਜਾਲੀ ਜਿਹੀ ਪੋਸਟ ਪਾਈ ਸੀਗੀ, ਬਟ ਅੱਗੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਹੈ, ਉਹਨਾਂ ਨੂੰ ਵੀ ਅੱਗੇ ਕੇਸ ਦੇ ਵਿੱਚ ਵੀ ਨੋਮੀਨੇਟ ਵੀ ਕੀਤਾ ਗਿਆ ਤੇ ਅੱਗੇ ਉਹਨਾਂ ਦੇ ਉੱਪਰ ਵੀ ਫਿਰ ਬਣਦੀ ਕਾਰਵਾਈ ਕੀਤੀ ਜਾਏਗੀ।
ਮੈਡਮ, ਜਿਵੇਂ ਕਿ ਮੈਡਮ ਬਠਿੰਡਾ ਜੇਲ੍ਹ ਤੋਂ ਜੋ ਰਵੀ ਰਾਜਗੜ੍ਹ ਲੈ ਕੇ ਆਏ ਸੀ, ਇੰਟਰੋਗੇਸ਼ਨ ਕੀਤੀ ਗਈ, ਮੈਡਮ ਉਹਦੀ ਮਦਦ ਵੀ ਮਿਲੀ ਹੈ ਮੈਡਮ ਫੜਨ ਨੂੰ ਇਹਨਾਂ ਨੂੰ ਮੁਲਜ਼ਮਾਂ ਨੂੰ?
ਕਿਉਂਕਿ ਦੇਖੀਏ, ਜਿਵੇਂ ਜਿਸ ਪੋਸਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦਾ ਵੀ ਐਫੀਲੀਏਸ਼ਨ ਉਨ ਪਰਸਨ ਦੇ ਨਾਲ ਹੈਗਾ, ਉਨ ਗੈਂਗਸਟਰਸ ਦੇ ਨਾਲ ਹੈਗਾ।
ਤੇ ਪੁਲਿਸ ਤਫਤੀਸ਼ ਕਰਨ ਦੇ ਲਈ ਮੌਕੇ ਦੀ ਪੂਰੀ ਕੀ ਪੂਰੀ, ਕਿਉਂਕਿ ਅਸੀਂ ਕਿਸੇ ਵੀ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦੇ, ਤਾਂ ਉਹਨੂੰ ਵੀ ਅਸੀਂ ਕੁਐਸਚਨਿੰਗ ਕਰਕੇ ਉਹਦੇ ਵਿੱਚ ਵੀ ਅਗਰ ਕੁਝ ਸੱਚਾਈ ਨਿਕਲਦੀ ਹੈ ਔਰ ਹੋ ਸਕਦਾ ਕਿ ਇੱਥੇ ਕਿਸੇ ਔਰ ਨੂੰ ਅਗਰ ਇਸ ਇੰਸੀਡੈਂਟ ਤੋਂ ਬਾਅਦ ਕਿਸੇ ਨੂੰ ਇਹਨਾਂ ਨੇ ਥ੍ਰੈਟ ਕਾਲ ਵਗੈਰਾ ਕੀਤੀ ਹੋਏ, ਤਾਂ ਉਹਦਾ ਵੀ ਪੂਰਾ ਦਾ ਪੂਰਾ ਤਫਤੀਸ਼ ਕਰਨੀ ਬਣਦੀ ਹੈਗੀ, ਤਾਂ ਉਹਦੀ ਕੁਐਸਚਨਿੰਗ ਜਾਰੀ ਹੈਗੀ ਤੇ ਉਹਦਾ ਵੀ ਪੁਲਿਸ ਪੂਰਾ ਪੂਰਾ ਵੈਰੀਫਿਕੇਸ਼ਨ ਕਰ ਰਹੀ ਹੈ।
ਮੈਡਮ,
ਜਿਹੜੇ ਮੈਡਮ ਦੋਸ਼ੀ ਜਿਹੜੇ ਫੜੇ ਗਏ ਨੇ, ਕੀ ਕੀ ਨਾਮ ਨੇ ਉਹਨਾਂ?
ਇੱਕ ਦਾ ਹੈਗਾ ਹਰਕਰਨ ਏਲੀਅਸ ਕਰਨ ਮਾਧਪੁਰ, ਜਿਹਦੇ ਕੋਲ ਉਸ ਦਿਨ ਮੌਕੇ ਇਨਸੀਡੈਂਟ ਦੇ ਵਾਲੇ ਦਿਨ 32 ਬੋਰ ਦੀ 30 ਬੋਰ ਦਾ ਇੱਕ ਪਿਸਟਲ ਸੀਗਾ। ਇਹਦੀ ਹੀ ਗੋਲੀ ਨਾਲ ਗੁਰਵਿੰਦਰ ਦੀ ਡੈਥ ਹੋਈ ਹੈ ਤੇ ਇਹਦੇ ਨਾਲ ਗੁਰਤੇਜ ਏਲੀਅਸ ਤੇਜੀ ਆ ਚੱਕਸਰਾਏ ਦਾ ਰਹਿਣ ਵਾਲਾ ਹੈਗਾ, ਇਹਨੇ ਵੀ ਉਸ ਦਿਨ ਫਾਇਰਿੰਗ ਕੀਤੀ ਸੀਗੀ। ਇਹਦੇ ਕੋਲ ਉਸ ਦਿਨ 32 ਬੋਰ ਦਾ ਪਿਸਟਲ ਸੀਗਾ ਤੇ ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਾਥੀ, ਜਿਹਦਾ ਨਾਮ ਰਾਜਵੀਰ ਹੈਗਾ, ਉਹ ਚੱਕਸਰਾਏ ਦਾ ਰਹਿਣ ਵਾਲਾ ਹੈਗਾ, ਤੇ ਇੱਕ ਜਸਪ੍ਰੀਤ ਉਰਫ ਜੱਸਾ ਹੈਗਾ, ਜੋ ਮਾਧਪੁਰ ਦਾ ਰਹਿਣ ਵਾਲਾ ਹੈਗਾ।
ਸਰ, ਪੁਲਿਸ ਆਫੀਸਰ ਕਿੰਨੇ ਇੰਜਰਡ ਹੋਏ ਆ ਜੀ?
ਇੱਕ ਸੀਆਈਏ ਇੰਚਾਰਜ ਸਾਡੇ ਸਬ ਇੰਸਪੈਕਟਰ ਨਰਪਿੰਦਰ ਨੂੰ ਥਾਈ ਦੇ ਵਿੱਚ ਉਹਨਾਂ ਦੇ ਗੋਲੀ ਵੱਜੀ ਹੈ, ਬਟ ਉਹ ਬਿਲਕੁਲ ਠੀਕ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਆਊਟ ਆਫ ਡੇਂਜਰ ਨੇ, ਬਟ ਉਹਨਾਂ ਦਾ ਵੀ ਇਲਾਜ ਚੱਲ ਰਿਹਾ ਹੈਗਾ।